ਕਹਿੰਦਾ ਵੀ ਅਸੀਂ ਤਾਂ ਆਈਂ ਜਿੰਨਾ ਤੁਸੀਂ ਰੋਕੋਗੇ ਵਧੋਗੇ, ਆਹ ਕਰਾ ਕੇ ਦਿਖਾ, ਤੁਹਾਡਾ ਬੰਦ ਕਰਾਇਆ ਪਿਆ। ਅੱਜ ਯਿਸੂ ਮਸੀਹ ਵਾਲੇ ਕਹਿੰਦੇ ਸੀ ਨਾ, ਆਹ ਪਿਆ ਬੰਦ ਕਰਾਇਆ। ਤੂੰ ਕਹਿੰਦਾ ਸੀ ਮੈਂ ਆਉਂਗਾ, ਐਸੇ ਪਿੰਡ ਖੜਿਆ। ਪਿਛਲੇ ਵਾਰ ਵਾਲੀ ਤੂੰ ਮੇਰੀ ਚੱਕ ਕੇ ਵੀਡੀਓ ਪਾਈ ਸੀ, ਮੇਰੀ ਲਵਣ ਦੀ ਤੇ ਲਵਪ੍ਰੀਤ ਦੀ ਨਾ, ਪਾਸਟਰ ਆ ਖੜੇ ਆ।
ਜੇ ਸਪੀਚਾਂ ਚਲਾਈਆਂ ਤੇ ਇੱਥੇ ਪੁਲਿਸ ਪ੍ਰਸ਼ਾਸਨ ਕਹਿੰਦਾ ਤੁਸੀਂ ਬੰਦ ਕਰੋ, ਐਂ ਚੱਲੂ, ਤੇ ਸਿੰਘ ਸੰਗਤ ਨੇ ਇਕੱਠੇ ਹੋ ਕੇ ਆਪਦਾ ਸਾਊਂਡ ਵੀ ਚਲਾਇਆ ਤੇ ਉਹਨਾਂ ਨੂੰ ਵੀ ਅਸੀਂ ਰੋਕਣ ਚੱਲੇ ਆ ਵੀ ਜਿਹੜਾ ਸਿੱਖੀ ਵਿਰੁੱਧ ਕੂੜ ਪ੍ਰਚਾਰ ਕਰੂਗਾ ਅਸੀਂ ਉਹਨਾਂ ਨੂੰ ਹਰ ਇੱਕ ਨੂੰ ਰੋਕਾਂਗੇ। ਇਹ ਬਾਰ-ਬਾਰ ਸਿੱਖਾਂ ਨੂੰ ਆ ਕੇ ਛੇੜਦੇ ਨੇ, ਚਿੜਚਿੜਾਉਂਦੇ ਨੇ ਵੀ ਸਾਨੂੰ ਰੋਕੋ ਰੋਕੋ, ਜਾਣ ਜਾਣ ਚਲਾਉਂਦੇ ਨੇ।
ਹਾਂ,
ਹੁਣ ਆ ਸੰਗਤ ਇਕੱਠੀ ਖੜੀ ਆ, ਮੈਂ ਪ੍ਰਸ਼ਾਸਨ ਵਾਲੇ ਜ਼ੋਰ ਜਿਹਨੇ ਲਾਉਣਾ ਰੋਕ ਲੈ, ਜਿਹਨੇ ਰੋਕਣਾ, ਹੁਣ ਅਸੀਂ ਬੰਦ ਕਰਾ ਕੇ ਆਵਾਂਗੇ।
ਸਾਰੇ ਦਿਖਾ ਬੋਲ।
ਗੋਲੀ ਮਾਰ ਦੋ ਸਾਡੇ, ਐਂ ਤਾਂ ਰੋਕਦੇ ਨਹੀਂ ਅਸੀਂ। ਨਹੀਂ ਗੱਲ ਕਿਸੇ ਨੇ ਸਾਨੂੰ ਤੁਸੀਂ ਬੰਦ ਕਰੋ ਨਾ ਇੱਕ ਘਰ ਮਗਰ ਲੱਗ ਕੇ।
ਉਹ ਕਿੱਧਰ ਆ?
ਅੱਛਾ 6000 ਪਿੰਡ ਦੀ ਆਬਾਦੀ ਹੋ ਗਈ, ਇੱਕ ਘਰ ਪਿੱਛੇ ਸਾਨੂੰ ਸਾਰੇ ਪਿੰਡ ਨੂੰ ਰੋਕੀ ਜਾਂਦੇ ਹੋ ਤੁਸੀਂ।
ਉਹਨੇ।
2 ਮਿੰਟ ਗੱਲ।
ਕੱਲ ਤੁਸੀਂ ਸ਼ਾਮ ਨੂੰ ਮੇਰੇ ਕੋਲੇ ਗਏ।